ਕੈਬਨਿਟ ਮੰਤਰੀ ਨੇ ਉਹਨਾਂ ਦੀ ਇੱਕ ਟੀਮ ਬਣਾ ਦਿੱਤੀ ਗਈ ਹੈ ਜੀ ਪੰਜਾਂ ਦੀ ਵੀ ਨਸ਼ੇ ਨੂੰ ਕਿਵੇਂ ਖਤਮ ਕਰਨਾ ਹੈ, ਪੁਲਿਸ ਨੂੰ ਕੀ ਆਰਡਰ ਦੇਣੇ ਨੇ, ਕੀ ਕਰਨਾ, ਇਸ ਮੁੱਦੇ ਨੂੰ ਲੈ ਕੇ ਸਾਰੀ ਚਰਚਾਵਾਂ ਹੋਈਆਂ ਨੇ ਤੇ ਪਟਿਆਲੇ ਦੇ ਵਿੱਚ ਅੱਜ ਇਹ ਪੀਲਾ ਪੰਜਾ ਚੱਲੇ ਜੀ।
ਕਿ ਪੰਜਾਬ ਅੰਦਰ ਹੁਣ ਨਸ਼ਿਆਂ ਖਿਲਾਫ ਜਿਹੜੀ ਜੰਗ ਦਾ ਐਲਾਨ ਹੋ ਗਿਆ ਤੇ ਚਲੋ ਆਂਦੇ ਦੇਰ ਹੈ ਦਰੁਸਤ ਹੈ, ਜੇ ਹੁਣ ਵੀ ਇਹ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਇਹ ਸ਼ੁਭ ਸ਼ਗਨ ਮੰਨਿਆ ਜਾਣਾ ਚਾਹੀਦਾ ਕਿ ਪੰਜਾਬ ਜਿਸ ਕਦਰ ਬਰਬਾਦ ਹੋ ਰਿਹਾ ਹੈ ਉਹ ਅੰਦਾਜ਼ਾ ਲਾਉਣ ਤੋਂ ਵੀ ਬਾਹਰ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਤੌਰ ਤੇ ਉਚੇਚੇ ਤੌਰ ਤੇ ਨਿੱਜੀ ਤੌਰ ਤੇ ਇਸ ਮਾਮਲੇ ਦਿਲਚਸਪੀ ਲੈ ਕੇ ਜਿਹੜਾ ਹੈਗਾ ਸਬ ਕਮੇਟੀ ਬਣਵਾਈ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਮਿੱਤਰਾ, ਤੁਹਾਡੇ ਸੱਦੇ ਤੇ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ ਚ। ਲਓ ਸਵਾਲ।
ਜੀ। ਸੋ ਸਰ, ਸਭ ਤੋਂ ਵੱਡਾ ਕੋਹੜ ਜੋ ਪੰਜਾਬ ਨੂੰ ਲੱਗਿਆ, ਪੰਜਾਬ ਦੀ ਬਦਨਾਮੀ ਵੀ ਬਹੁਤ ਹੋਈ ਹੈ ਇਸ ਮੁੱਦੇ ਨੂੰ ਲੈ ਕੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅੱਜ ਆਪਾਂ ਨਸ਼ੇ ਦੀ। ਖਬਰ ਆਪਾਂ ਰੋਜ਼ ਕਰਦੇ ਹਾਂ ਸਿਆਸੀ ਬਿਆਨਾਂ ਨੂੰ ਲੈ ਕੇ, ਪਰ ਜਿੱਥੇ ਨਸ਼ੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਜ਼ਿਆਦਾ ਐਕਟਿਵ ਹੋ ਗਈ ਹੈ, ਸੁਚੇਤ ਹੋ ਗਈ ਹੈ, ਲਗਾਤਾਰ ਕਾਰਵਾਈ ਕੀਤੀ ਜਾ ਰਹੀਆਂ ਨੇ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ। ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜ ਮੈਂਬਰ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਦੀ ਇੱਕ ਟੀਮ ਬਣਾ ਦਿੱਤੀ ਗਈ ਹੈ ਜੀ ਪੰਜਾਂ ਦੀ ਵੀ ਨਸ਼ੇ ਨੂੰ ਕਿਵੇਂ ਖਤਮ ਕਰਨਾ ਹੈ, ਪੁਲਿਸ ਨੂੰ ਕੀ ਆਰਡਰ ਦੇਣੇ ਨੇ, ਕੀ ਕਰਨਾ, ਇਸ ਮੁੱਦੇ ਨੂੰ ਲੈ ਕੇ ਸਾਰੀ ਚਰਚਾਵਾਂ ਹੋਈਆਂ ਨੇ ਤੇ ਪਟਿਆਲੇ ਦੇ ਵਿੱਚ ਅੱਜ ਇਹ ਪੀਲਾ ਪੰਜਾ ਚੱਲੇ ਜੀ।
ਹੂੰ ਦੇਖੋ, ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਬਿਲਕੁਲ ਅਹਿਮ ਮਾਮਲਾ ਹੈ। ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਅੱਜ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਕੈਬਨਿਟ ਦੀ ਮੀਟਿੰਗ 'ਚ ਪੰਜ ਮੰਤਰੀਆਂ ਦੀ ਇੱਕ ਸਬ ਕਮੇਟੀ ਬਣਾਈ ਗਈ ਹੈ, ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ ਉਹਦੀ ਨਿਗਰਾਨੀ ਕਰੇਗੀ ਕਿ ਕਿਸ ਕਦਰ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾ ਸਕਦਾ ਹੈ। ਇੱਕ ਤਾਂ ਕੈਬਨਿਟ ਦੀ ਮੀਟਿੰਗ ਨੇ ਸਿੱਧੇ ਤੌਰ ਤੇ ਸੁਨੇਹਾ ਦਿੱਤਾ ਹੈ ਕਿ ਪੰਜਾਬ ਅੰਦਰ ਹੁਣ ਨਸ਼ਿਆਂ ਖਿਲਾਫ ਜਿਹੜੀ ਜੰਗ ਦਾ ਐਲਾਨ ਹੋ ਗਿਆ। ਹਾਲਾਂਕਿ ਜਦੋਂ ਸਰਕਾਰਾਂ ਤੋਂ ਪਹਿਲਾਂ ਪਾਰਟੀਆਂ ਸੱਤਾ 'ਚ ਆਉਣ ਲਈ ਦਾਅਵੇ ਕਰਦੀਆਂ, ਵਾਅਦੇ ਕਰਦੀਆਂ, ਪਿਛਲੀਆਂ ਸਰਕਾਰਾਂ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ ਮੌਜੂਦਾ ਜਿਹੜੀ ਸਰਕਾਰ ਆਈ ਆਮ ਆਦਮੀ ਪਾਰਟੀ ਨੇ ਵੀ ਆਉਂਦਿਆਂ ਕਿਹਾ ਸੀ ਕਿ ਪੰਜਾਬ 'ਚੋਂ ਅਸੀਂ ਨਸ਼ਾ ਖਤਮ ਕਰ ਦਿਆਂਗੇ। ਖੈਰ ਤਿੰਨ ਸਾਲ ਹੋਣ ਲੱਗੇ ਹੈ ਤੇ ਚਲੋ ਆਂਦੇ ਦੇਰ ਹੈ ਦਰੁਸਤ ਹੈ, ਜੇ ਹੁਣ ਵੀ ਇਹ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਇਹ ਸ਼ੁਭ ਸ਼ਗਨ ਮੰਨਿਆ ਜਾਣਾ ਚਾਹੀਦਾ ਕਿ ਪੰਜਾਬ ਜਿਸ ਕਦਰ ਬਰਬਾਦ ਹੋ ਰਿਹਾ ਹੈ ਉਹ ਅੰਦਾਜ਼ਾ ਲਾਉਣ ਤੋਂ ਵੀ ਬਾਹਰ ਹੈ। ਪੰਜਾਬ ਦੇ ਪਿੰਡਾਂ ਦੀ ਗੱਲ ਕਰ ਲਈਏ, ਕਸਬਿਆਂ ਦੀ ਗੱਲ ਕਰ ਲਈਏ, ਸ਼ਹਿਰਾਂ ਦੀ ਗੱਲ ਕਰ ਲਈਏ, ਬਹੁਤ ਵੱਡੀ ਪੱਧਰ ਤੇ ਪਿਛਲੀਆਂ ਸਰਕਾਰਾਂ ਦੇ ਦਾਅਵਿਆਂ ਤੇ ਵਾਅਦਿਆਂ ਦੇ ਬਾਵਜੂਦ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹੁਣ ਜਿਹੜਾ ਐਲਾਨ ਕੀਤਾ ਹੈ ਮੁੱਖ ਮੰਤਰੀ ਕੈਪਟਨ ਸੌਰੀ ਮੁੱਖ ਮੰਤਰੀ ਆਪਣਾ ਭਗਵੰਤ ਮਾਨ ਦੀ ਅਗਵਾਈ ਹੇਠਲੀ ਸਰਕਾਰ ਨੇ, ਤਾਂ ਉਹਨਾਂ ਨੇ ਕੈਬਨਿਟ ਨੇ ਮੀਟਿੰਗ ਕਰਕੇ ਬਕਾਇਦਾ ਫੈਸਲਾ ਲਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖਾਸ ਤੌਰ ਤੇ ਉਚੇਚੇ ਤੌਰ ਤੇ ਨਿੱਜੀ ਤੌਰ ਤੇ ਇਸ ਮਾਮਲੇ ਦਿਲਚਸਪੀ ਲੈ ਕੇ ਜਿਹੜਾ ਹੈਗਾ ਸਬ ਕਮੇਟੀ ਬਣਵਾਈ ਹੈ ਔਰ ਸਬ ਕਮੇਟੀ ਨੇ ਬਣਦਿਆਂ ਹੀ ਜਿਹੜਾ ਹੈਗਾ ਐਲਾਨ ਵੀ ਕਰ ਦਿੱਤਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਵੱਡੀ ਪੱਧਰ ਤੇ ਸ਼ੁਰੂ ਕੀਤੀ ਜਾਏਗੀ, ਉਹਦੀ ਨਿਗਰਾਨੀ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗੀ, ਜਿਹਦੇ ਚ ਡਾਕਟਰ ਬਲਵੀਰ ਸਿੰਘ ਜਿਹੜੇ ਹੈਗੇ ਆਪ ਵੀ ਹੈਲਥ ਮਿਨਿਸਟਰ ਨੇ, ਉਹ ਵੀ ਨੇ, ਪੰਜਾਬ ਦੇ ਵਿੱਤ ਮੰਤਰੀ ਨੇ, ਦੂਜੇ ਮੰਤਰੀ ਹੈ। ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਆ ਬਣੀ ਹੈ। ਇੱਕ ਤਾਂ ਪੰਜਾਬ 'ਚ ਪਿਛਲੀਆਂ ਸਰਕਾਰਾਂ ਬੇਸ਼ੱਕ ਦਾਅਵੇ ਵਾਅਦੇ ਕਰਦੀਆਂ ਰਹੀਆਂ, ਪਰ ਸੰਜੀਦਗੀ ਇਸ ਗੱਲ ਤੋਂ ਵੀ ਨਜ਼ਰ ਆ ਰਹੀ ਹੈ ਕਿ ਪਹਿਲਾ ਮੌਕਾ ਹੈ ਜਦੋਂ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ ਉਹਦੀ ਸਰਕਾਰ ਵੱਲੋਂ ਇੱਕ ਪੰਜ ਮੈਂਬਰੀ ਕੈਬਨਿਟ ਦੀ ਸਬ ਕਮੇਟੀ ਬਣਾਈ ਗਈ ਹੈ ਇਸ ਮਾਮਲੇ ਨੂੰ ਲੈ ਕੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਵੱਡੀਆਂ ਕਾਰਵਾਈਆਂ ਹੋਣਗੀਆਂ। ਜਿੱਥੇ ਤੱਕ ਸਵਾਲ ਹੈ ਬੁਲਡੋਜ਼ਰ ਚੱਲਣ ਦਾ, ਆਪਾਂ ਜਾਣਦੇ ਹਾਂ ਕਿ ਪਹਿਲਾਂ ਕੁਝ ਦਿਨ ਲੁਧਿਆਣਾ ਦੇ ਵਿੱਚ ਵੀ ਨਸ਼ਾ ਤਸਕਰ ਜਿਹੜੇ ਹੈਗੇ ਆ ਉਹਨਾਂ ਦੋ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਗਏ, ਉਹਨਾਂ ਦੀਆਂ ਬਿਲਡਿੰਗਾਂ ਇਮਾਰਤਾਂ ਉਹਨਾਂ ਦੇ ਘਰਾਂ ਦੀਆਂ ਢਾਈਆਂ ਗਈਆਂ। ਸੁਨੇਹਾ ਦਿੱਤਾ ਗਿਆ ਕਿ ਪੰਜਾਬ 'ਚ ਹੁਣ ਨਸ਼ਾ ਤਸਕਰਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅੱਜ ਪਟਿਆਲਾ ਸ਼ਹਿਰ ਦਾ ਜਿਹੜਾ ਸਨੌਰੀ ਦਾ ਇਲਾਕਾ ਵੱਜਦਾ ਹੈ, ਉੱਥੇ ਵੀ ਇੱਕ ਮਹਿਲਾ ਜਿਹੜੀ ਨਸ਼ਾ ਤਸਕਰ, ਦੇਖੋ ਪੰਜਾਬ ਲਈ ਕਿੱਡੀ ਸ਼ਰਮਿੰਦਗੀ ਵਾਲੀ ਗੱਲ ਹੈ ਨਸ਼ਾ ਤਸਕਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਨਸ਼ਿਆਂ ਦਾ ਰੁਝਾਨ ਪੰਜਾਬ 'ਚ ਜਿਸ ਕਦਰ ਹੈ ਉਹ ਸਾਰੇ ਆਪਾਂ ਡਿਬੇਟਾਂ 'ਚ, ਮੀਡੀਆ 'ਚ, ਹਰ ਜਗ੍ਹਾ ਤੇ ਵਿਰੋਧੀ ਧਿਰਾਂ, ਹਾਕਮ ਧਿਰਾਂ ਸਾਰੀਆਂ ਇਸ ਮਾਮਲੇ ਤੇ ਸਵਾਲ ਜਵਾਬ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਚੱਲਦੇ ਆ। ਪਰ ਕਿਸ ਕਦਰ ਲਪੇਟ 'ਚ ਲੈ ਲਿਆ ਗਿਆ ਪੰਜਾਬ ਨੂੰ ਕਿ ਜਿਸ ਹੁਣ ਘਰ ਦੇ ਉੱਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਪਟਿਆਲਾ ਦੇ ਅੰਦਰ, ਜਿਸ ਮਕਾਨ ਨੂੰ ਢਾਇਆ ਜਾ ਰਿਹਾ ਹੈ ਉਹ ਮਕਾਨ ਕਿਸੇ ਹੋਰ ਦਾ ਨਹੀਂ ਸਗੋਂ ਕਿਸੇ ਮਹਿਲਾ ਜਿਹੜੀ ਤਸਕਰ ਹੈਗੀ ਆ ਉਸਦਾ ਮਕਾਨ ਹੈ। ਔਰ ਫਿਰ ਜੇ ਅੱਗੇ ਆਪਾਂ ਗੱਲ ਦੇਖੀਏ, ਦੇਖੋ ਸਿਸਟਮ ਦੇ ਉੱਤੇ ਵੀ ਸਵਾਲ ਉੱਠਦੇ ਆ। ਇਹ ਕਹਿਣਾ ਤਾਂ ਸੌਖਾ ਹੁੰਦਾ ਇੱਕ ਦੂਜੇ ਦੇ ਦੋਸ਼ ਲਗਾਉਣੇ ਕਿ ਕਿਹੜੀ ਸਰਕਾਰ ਜ਼ਿੰਮੇਵਾਰ ਹੈ, ਕਿਹਦੇ ਸਮੇਂ 'ਚ ਨਸ਼ਾ ਵਧਿਆ ਜਾਂ ਘਟਿਆ। ਕੇਵਲ ਇੱਕੋ ਮਿਸਾਲ ਹੀ ਕਾਫੀ ਹੈ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ। ਪਹਿਲੀ ਗੱਲ ਤਾਂ ਪਹਿਲੀ ਮਿਸਾਲ ਤਾਂ ਇਹੀ ਵੱਡੀ ਕਿ ਨਸ਼ਾ ਤਸਕਰ ਮਹਿਲਾ ਔਰ ਉਸਦੇ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚੱਲ ਰਿਹਾ, ਢਾਇਆ ਜਾ ਰਿਹਾ, ਤੇ ਮੀਡੀਆ ਵਾਲੇ ਦੋਸਤ ਮਿੱਤਰ ਪਹੁੰਚਿਆ, ਤਸਵੀਰਾਂ ਦਿਖਾ ਰਿਹਾ, ਸਾਰਾ ਕੁਝ ਦਿਖਾ ਰਿਹਾ ਕਿ ਕਿਸ ਕਦਰ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਕਿ ਇਸ ਤਰ੍ਹਾਂ ਨਸ਼ਾ ਤਸਕਰਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜੀ ਪਾਪ ਦੀ ਕਮਾਈ ਨਾਲ ਬਣਾਏ ਹੋਏ ਘਰ ਹੈ ਉਹ ਢਹਿ ਢੇਰੀ ਹੋਣਗੇ ਹੋਣਗੇ। ਇੱਕ ਸੁਨੇਹਾ ਵੱਡਾ ਸੁਨੇਹਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੂਜਾ ਸੁਨੇਹਾ ਜੋ ਮਹਿਲਾ ਤਸਕਰ ਦੇ ਰਹੀ ਆ ਉਹ ਵੀ ਪੰਜਾਬੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਦਸ ਐਫ ਆਈ ਆਰਾਂ ਦਰਜ, ਕਿਸੇ ਹੋਰ ਵੱਲੋਂ ਨਹੀਂ ਕਿਹਾ ਗਿਆ, ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਸ ਮਹਿਲਾ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ, ਦਸ ਐਫ ਆਈ ਆਰਾਂ ਪਹਿਲਾਂ ਉਹਦੇ ਤੇ ਦਰਜ ਹੈ, ਅੱਠ ਤੋਂ ਦਸ ਵਾਰ ਪਹਿਲਾਂ ਉਹ ਜੇਲ੍ਹ 'ਚ ਜਾ ਚੁੱਕੀ ਹੈ ਤੇ ਹੁਣ ਹੁਣ ਕਹਿੰਦੇ ਫਰਾਰ ਹੈ, ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਹੈ।
ਅਮਨ ਕਾਨੂੰਨ ਦੀ ਸਥਿਤੀ ਕਿੱਦਾਂ ਦੀ ਹੈ, ਮੇਰਾ ਖਿਆਲ ਇੱਕੋ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਮਹਿਲਾ ਤਸਕਰ ਨੂੰ ਦਸ ਵਾਰੀ ਐਫ ਆਈ ਆਰ ਦਰਜ ਕੀਤੀ ਹੋਵੇ, ਅੱਠ ਦਸ ਵਾਰੀ ਜੇਲ੍ਹ 'ਚ ਗਈ ਹੋਵੇ, ਅੱਠ ਦਸ ਵਾਰੀ ਬਾਹਰ ਆ ਕੇ ਤੇ ਬਾਹਰ ਆਉਣ ਤੋਂ ਬਾਅਦ ਹੁਣ ਫਿਰ ਫਰਾਰ ਹੈ।
ਜੀ ਜੀ।
ਮੈਂ ਤਾਂ ਸਮਝਦਾ ਦੋ ਸੁਨੇਹੇ ਹੈ। ਇੱਕ ਤਾਂ ਉਹ ਹੈ ਕਿ ਨਸ਼ਾ ਤਸਕਰਾਂ ਦੀ ਚੁਣੌਤੀ, ਉਹ ਕਹਿੰਦੇ ਸਾਨੂੰ ਹੱਥ ਪਾ ਕੇ ਦਿਖਾਓ, ਤੁਹਾਡੀ ਐਡੀ ਤਾਕਤ ਨਹੀਂ ਹੈ। ਦੂਜੇ ਪਾਸੇ ਅੱਜ ਸਰਕਾਰ ਨੇ ਸੁਨੇਹਾ ਦਿੱਤਾ ਹੈ ਕਿ ਅਸੀਂ ਨਸ਼ਾ ਤਸਕਰਾਂ ਨੂੰ ਮਲੀਆਮੇਟ ਕਰ ਦਿਆਂਗੇ, ਉਹਨਾਂ ਨੂੰ ਘਾਟਾ ਦੇਂਗੇ, ਜਾਇਦਾਦਾਂ ਜ਼ਬਤ ਕਰ ਦਿਆਂਗੇ, ਜੇਲ੍ਹਾਂ 'ਚ ਪਹੁੰਚਾ ਦਿਆਂਗੇ। ਸੋ ਇੱਕ ਮੈਂ ਕਹਾਂਗਾ ਕਿ ਵੱਡਾ ਜੰਗ ਜਾਂ ਵੱਡੀ ਲੜਾਈ ਛਿੜਦੀ ਨਜ਼ਰ ਆਉਂਦੀ ਹੈ। ਹੁਣ ਇਹਦੇ 'ਚ ਨੈਤਿਕ ਰਿਸਪੌਂਸਿਬਿਲਟੀ, ਸੰਵਿਧਾਨਿਕ ਤੇ ਕਾਨੂੰਨੀ ਰਿਸਪੌਂਸਿਬਿਲਟੀ ਬਣਦੀ ਹੈ ਸਰਕਾਰ ਦੀ ਕਿ ਕੀ ਇਸ ਲੜਾਈ 'ਚ ਜਿੱਤ ਪਾਉਣਗੇ ਜਾਂ ਦੇਖੋ ਤੁਸੀਂ ਆਪਾਂ ਮੀਡੀਆ ਵਾਲੇ ਮਿੱਤਰ ਹਾਂ ਸਾਰੇ, ਅੱਜ ਜਿਹੜਾ ਹੈਗਾ ਪਟਿਆਲਾ ਦੇ ਜਿਹੜਾ ਘਾਟ ਹੈ ਜਰਾ ਬਹੁਤ ਚੰਗੀ ਤਰ੍ਹਾਂ ਉਹਨੂੰ ਲਾਈਵ ਦਿਖਾਇਆ ਜਾ ਰਿਹਾ ਕਿ ਜਿਸ ਕਦਰ ਕਾਰਵਾਈ ਹੋਰ ਇੱਕ ਸੁਨੇਹਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਸੁਨੇਹਾ ਦਿੱਤਾ ਜਾਣਾ ਚਾਹੀਦਾ ਹੈ, ਗਲਤ ਗੱਲਾਂ ਦੇ ਖਿਲਾਫ ਕੋਈ ਦੋ ਰਾਏ ਨਹੀਂ, ਪਰ ਕੀ ਇਹ ਮਕਾਨ ਘਾਟ ਹੋਣ ਤੋਂ ਬਾਅਦ ਨਸ਼ਾ ਤਸਕਰਾਂ ਦੇ ਖਿਲਾਫ ਅੱਗੇ ਵੀ ਮੁਹਿੰਮ ਜਾਰੀ ਰਹੇਗੀ? ਇਹ ਸਵਾਲ ਆ ਸਾਡਾ ਪੁਲਿਸ ਪ੍ਰਸ਼ਾਸਨ ਤੇ ਵੀ ਉੱਠਦਾ ਹੈ, ਸਮੇਂ ਦੀਆਂ ਸਰਕਾਰਾਂ ਤੇ ਵੀ ਉੱਠਦਾ ਹੈ ਕਿ ਇਸ ਮਾਮਲੇ ਨੂੰ ਜਿਹੜਾ ਕਿਸੇ ਬੰਨੇ ਜਾਂ ਹੰਨੇ ਲਾਇਆ ਜਾ ਸਕਦਾ ਹੈ। ਇੱਕ ਐਗਜ਼ਾਮਪਲ ਹੈ, ਇਹ ਜਿਹੀਆਂ ਐਗਜ਼ਾਮਪਲਾਂ ਜੇ ਆਂਦੇ ਪੰਜਾਬ ਚੋਂ ਘਰ ਘਰ ਨੂੰ ਆਪਾਂ ਉਧੇੜਾਂਗੇ, ਦੇਖਾਂਗੇ ਤਾਂ ਪਤਾ ਨਹੀਂ ਕਿੰਨੀਆਂ ਐਗਜ਼ਾਮਪਲਾਂ ਇਸ ਦੇ ਸਾਹਮਣੇ ਆਉਣਗੀਆਂ। ਪਰ ਸਥਿਤੀ ਦੀ ਗੰਭੀਰਤਾ, ਜਿੱਦਾਂ ਇੱਕ ਪੰਜਾਬ 'ਚ ਕਹਾਵਤ ਬਣੀ ਹੈ ਕਿ ਦਾਲ ਕਿਹੋ ਜਿਹੀ ਹੈ, ਕਹਿੰਦੇ ਜੀ ਇੱਕ ਦਾਲ ਦਾ ਇੱਕ ਦਾਣਾ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਦਾਲ 'ਚ ਕਿੰਨੇ ਕੁ ਕੋਕੜੂ ਹੈ ਜਾਂ ਕਿੰਨੀ ਕੁ ਕਾਲੀ ਹੈ ਤੇ ਕਿੰਨੀ ਕੁ ਪੀਲੀ ਹੈ। ਸੋ ਇੱਕ ਐਗਜ਼ਾਮਪਲ ਹੀ ਹੈ, ਚਲੋ ਪਟਿਆਲਾ 'ਚ ਹੋਰ ਨਹੀਂ ਕਿਸੇ ਨੇ ਕਿਹਾ, ਸਰਕਾਰ ਕਰ ਰਹੀ ਹੈ, ਸਰਕਾਰ ਨੇ ਕਾਰਵਾਈ ਕੀਤੀ ਹੈ। ਇੱਕੋ ਐਗਜ਼ਾਮਪਲ ਹੀ ਕਾਫੀ ਹੈ ਕਿ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੇ ਖਿਲਾਫ ਇਹ ਮੁਹਿੰਮ ਜਾਰੀ ਰੱਖਦਿਆਂ ਪੰਜਾਬ ਸਰਕਾਰ ਜਿਹੜਾ ਹੈਗਾ ਕੁਝ ਸਮੇਂ ਬਾਅਦ ਇਹ ਸੁਨੇਹਾ ਦੇਣ ਦੇ ਸਫਲ ਹੋਏਗੀ ਕਿ ਅਸੀਂ ਠੱਲ ਪਾ ਦਿੱਤੀ ਹੈ। ਜਾਂ ਦੂਜੀ ਮਿਸਾਲ ਜਿਹੜੀ ਨਸ਼ਾ ਤਸਕਰ ਦੇ ਰਹੇ ਕਿ ਮਹਿਲਾ ਤਸਕਰ ਤੇ ਦਸ ਐਫ ਆਈ ਆਰ ਦਰਜ, ਅੱਠ ਦਸ ਵਾਰੀ ਜੇਲ੍ਹ 'ਚ ਤੇ ਫੇਰ ਬਾਹਰ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ। ਵਿਰੋਧੀ ਧਿਰਾਂ ਆਪਣੇ ਤੌਰ ਤੇ ਸਵਾਲ ਉਠਾ ਰਹੀਆਂ। ਜੀ ਬਲਵਿੰਦਰ,
ਜੀ। ਸੋ ਦੂਜੇ ਪਾਸੇ ਜਿੱਥੇ ਪੰਜਾਬ ਸਰਕਾਰ ਨੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਛੇੜ ਦਿੱਤੀ ਗਈ ਹੈ ਤੇ ਪਰ ਵਿਰੋਧੀ ਕਿੱਥੇ ਹਟਦੇ ਨੇ, ਘੇਰਦੇ ਨੇ ਸਰਕਾਰ ਨੂੰ, ਕਹਿੰਦੇ ਨੇ ਵੀ ਸਰਕਾਰ ਬਹੁਤ ਲੇਟ ਜਾਗੀ ਆ, ਪਰ ਜਾਗ ਗਈ ਹੈ ਜੀ।
ਵਿਰੋਧੀ ਧਿਰਾਂ ਦੇਖੋ ਉਹਨਾਂ ਦਾ ਇੱਕ ਅਧਿਕਾਰ ਹੁੰਦਾ ਹੈ ਸਰਕਾਰਾਂ ਦੇ ਉੱਤੇ ਹਮਲਾ ਕਰਨਾ। ਜਦੋਂ ਆਪ ਵਾਲੇ ਵਿਰੋਧੀ ਧਿਰ ਸੀ ਇਹ ਵੀ ਕਰਦੇ ਰਹੇ ਹੈ, ਤੇ ਹੁਣ ਪੰਜਾਬ 'ਚ ਮੁੱਖ ਵਿਰੋਧੀ ਧਿਰ ਹੈ congress, ਉਹ ਤੋਂ ਬਾਅਦ ਚਲੋ akalidal ਵੀ ਨੁਮਾਇੰਦਗੀ ਕਰਦੇ ਆ, ਭਾਜਪਾ ਵੀ ਸੱਤਾ 'ਚ ਰਹੇ ਹੈ।
ਜੀ।
ਜੇ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਕਿ ਦੇਰ ਨਾਲ ਜਾਗੇ। ਮੈਂ ਵੀ ਜਿਹੜੇ ਵਿਰੋਧੀ ਧਿਰਾਂ ਦੇ ਕਮੈਂਟਸ ਉਹਨਾਂ ਆਗੂਆਂ ਦੇ ਸੁਣ ਰਿਹਾ ਸੀ, ਸਵਾਲ ਇਹ ਪੈਦਾ ਹੁੰਦਾ ਹੈ ਕਿ ਇੱਥੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, ਚਰਨਜੀਤ ਸਿੰਘ ਚੰਨੀ ਦੀ ਸਰਕਾਰ ਰਹੀ, ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਕਾਰਾਂ ਰਹੀਆਂ, akalidal ਭਾਜਪਾ ਦੀ ਸਰਕਾਰ ਰਹੀ। ਕੀ ਨਸ਼ਾ ਜਿਹੜਾ ਹੈਗਾ ਹੁਣ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਂ 'ਚ ਹੀ ਵਧਿਆ?
ਪਿਛਲੀਆਂ ਇੰਨੀਆਂ ਸਰਕਾਰਾਂ ਨਿਕਲ ਗਈਆਂ, ਹਰ ਸਰਕਾਰ ਨੇ, ਆਪਾਂ ਸਾਰੇ ਜਾਣਦੇ, ਹੁਣ ਤਾਂ ਮੁਹਾਵਰਾ ਬਣ ਗਿਆ ਪੰਜਾਬ 'ਚ, ਜਿਹੜੇ ਸਾਬਕਾ ਮੁੱਖ ਮੰਤਰੀ ਆ ਕੈਪਟਨ ਅਮਰਿੰਦਰ, ਉਹਨਾਂ ਬਾਰੇ ਅਕਸਰ ਕਿਹਾ ਜਾਂਦਾ ਕਿ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਉਹਨਾਂ ਨੇ ਕਿ ਨਸ਼ਾ ਖਤਮ ਕਰ ਦਿਆਂਗੇ ਇੱਕ ਮਹੀਨੇ 'ਚ ਪੰਜਾਬ 'ਚ। ਕੈਪਟਨ ਅਮਰਿੰਦਰ ਤੁਹਾਨੂੰ ਪਤਾ ਨਹੀਂ ਇਸ ਮੁੱਦੇ ਤੇ ਬੋਲਣਗੇ ਕਿ ਨਹੀਂ ਬੋਲਣਗੇ, ਪਰ ਲੋਕ ਤਾਂ ਜਾਣਦੇ ਆ ਨਾ। ਸੋ ਸਰਕਾਰਾਂ ਦੇ ਖਿਲਾਫ ਬੋਲਣਾ ਜਾਂ ਬਿਆਨ ਉਠਾਉਣੇ, ਇਹ ਗੱਲ ਕਹਿਣੀ ਵਿਰੋਧ ਦੇ ਵਿੱਚ ਕਿ ਜੀ ਹੁਣ ਤਿੰਨ ਸਾਲ ਬਾਅਦ ਜਾਗੇ ਆ, ਤਿੰਨ ਸਾਲ ਬਾਅਦ ਜਾ ਕੇ ਉਹਨਾਂ ਨੇ ਕਿਸੇ ਦੇ ਬਨੇਰੇ ਦੀ ਜਿਹੜੀ ਇੱਟਾਂ ਨੂੰ ਹੱਥ ਤਾਂ ਪਾਈ ਹੈ ਨਾ। ਇਸ ਤੋਂ ਪਹਿਲਾਂ ਤਾਂ ਕਿਸੇ ਨੇ ਕਿਸੇ ਦੇ ਬਨੇਰੇ ਦੀ ਇੱਟ ਨੂੰ ਹੱਥ ਵੀ ਨਹੀਂ ਪਾਇਆ। ਜੇ ਦਸ ਐਫ I ਆਰ ਦਰਜ ਹੋਈਆਂ ਤਾਂ ਹੋ ਸਕਦਾ ਪਤਾ ਨਹੀਂ ਪਿਛਲੀਆਂ ਕਿੰਨੀਆਂ ਸਰਕਾਰਾਂ ਵੇਲੇ ਦੀਆਂ ਐਫ I ਆਰਾਂ ਇਸ ਮਹਿਲਾ ਦੇ ਖਿਲਾਫ ਦਰਜ ਹੋਈਆਂ ਹੋਣਗੀਆਂ। ਇੱਦਾਂ ਹੀ ਪੰਜਾਬ 'ਚ ਆਏ ਦਿਨ ਆਪਾਂ ਮੀਡੀਆ ਵਾਲੇ ਮਿੱਤਰ ਹਾਂ ਸਾਰੇ ਲੋਕ ਵੀ ਜਦੋਂ ਮੀਡੀਆ ਦੇਖਦੇ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਜਾਂ ਪ੍ਰਿੰਟ ਮੀਡੀਆ ਪੜ੍ਹਦੇ ਆ, ਕੋਈ ਦਿਨ ਹੀ ਸ਼ਾਇਦ ਜਾਂਦਾ ਹੋਏਗਾ ਜਦੋਂ ਮੀਡੀਆ 'ਚ ਗੱਲ ਨਾ ਆਉਂਦੀ ਹੋਵੇ ਕਿਸੇ ਪਿੰਡ ਦਾ, ਕਿਸੇ ਕਸਬੇ ਦਾ ਨੌਜਵਾਨ ਜਿਹੜਾ ਨਸ਼ੇ ਦੀ ਡੋਜ਼ ਕਾਰਨ, ਓਵਰਡੋਜ਼ ਕਾਰਨ ਦਮ ਤੋੜ ਗਿਆ। ਸੋ ਇਸ ਹਮਾਮ 'ਚ ਸਾਰੇ ਨੰਗੇ ਆ। ਸਵਾਲ ਉਠਾਉਣੇ ਬਣਦੇ ਆ, ਉਠਾਉਣੇ ਚਾਹੀਦੇ ਆ ਵਿਰੋਧੀ ਧਿਰਾਂ ਵੱਲੋਂ, ਪਰ ਸਵਾਲ ਤਾਂ congress ਦੇ ਉੱਪਰ ਵੀ ਉੱਠ ਰਿਹਾ, ਸਵਾਲ akalidal ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਰਹੀਆਂ ਉਹਨਾਂ ਤੇ ਵੀ ਉੱਠਦੇ ਰਹੇ ਆ ਕਿ ਦਹਾਕੇ ਨਿਕਲ ਗਏ। ਦਹਾਕਿਆਂ ਆਪਾਂ ਗੱਲ ਕਰਦੇ ਹਾਂ, ਤਿੰਨ ਸਾਲ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਸਵਾਲ ਉਠਾਓ, ਤੁਹਾਡਾ ਅਧਿਕਾਰ ਹੈ। ਪਰ ਪੰਜਾਬ ਜਵਾਬ ਤਾਂ ਪਿਛਲੀਆਂ ਸਰਕਾਰਾਂ ਤੋਂ ਵੀ ਮੰਗੇਗਾ ਕਿ ਜੋ ਘਾਣ ਹੋਇਆ ਪੰਜਾਬ ਦਾ, ਜੋ ਤਬਾਹੀ ਹੋਈ ਹੈ, ਸਮੇਂ-ਸਮੇਂ ਦੇ ਹੁਕਮਰਾਨ ਸਾਰੇ ਕਟਹਿਰੇ 'ਚ ਖੜੇ ਹੁੰਦੇ ਨਜ਼ਰ ਆਉਂਦੇ ਹੈ। ਬੁਲਡੋਜ਼ਰ ਚਲਾਓ ਜ਼ਰੂਰ, ਪਰ ਪਰਿਸਥਿਤੀਆਂ ਬਦਲਣੀਆਂ ਚਾਹੀਦੀਆਂ। ਆਉਣ ਵਾਲੇ ਸਮੇਂ 'ਚ ਜਵਾਬ ਤਾਂ ਇਸ ਗੱਲ ਦੇ ਲਈ ਇੰਤਜ਼ਾਰ ਰਹੇਗਾ ਜੀ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਦੀ ਅੱਜ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਤੇ ਉਹਨਾਂ ਵਿਚਾਰ ਚਰਚਾ ਤੋਂ ਬਾਅਦ ਕਈ ਅਹਿਮ ਫੈਸਲੇ ਲਏ ਗਏ ਤੇ ਉਹਨਾਂ ਦੇ ਉੱਤੇ ਮੋਹਰ ਲਗਾਈ ਗਈ ਹੈ, ਜਿਹਦੇ ਨਾਲ ਲੋਕਾਂ ਨੂੰ ਇੱਕ ਵੱਡੀ ਰਾਹਤ ਵੀ ਮਿਲੇਗੀ ਜੀ।
ਪੰਜਾਬ ਕੈਬਨਿਟ ਦੇਖੋ, ਕਈ ਤਾਂ ਲੋਕਾਂ ਦੇ ਆਮ ਜਿਹੜਾ ਹੈਗਾ ਕੰਮਕਾਜ ਨਾਲ ਸੰਬੰਧਿਤ ਹੈ, ਜਿਵੇਂ ਸਰਟੀਫਿਕੇਟ ਲੈਣ ਦੇ ਮਾਮਲੇ ਆ, ਹੋਰ ਜਿਹੜੀਆਂ ਪੇਚੀਦਗੀਆਂ ਹੈਗੀਆਂ ਉਹਨਾਂ ਨੂੰ ਦੂਰ ਕੀਤਾ ਗਿਆ, ਚੰਗੀ ਗੱਲ ਹੈ। ਔਰ ਵੱਡਾ ਫੈਸਲਾ ਲਿਆ ਗਿਆ ਐਕਸਾਈਜ਼ ਪਾਲਿਸੀ ਦਾ, ਆਬਕਾਰੀ ਨੀਤੀ ਦਾ।
ਜੀ
ਵਿਰੋਧੀ ਧਿਰਾਂ ਕਹਿੰਦੀਆਂ ਜੀ ਪਿਛਲੇ ਸਮੇਂ ਤੁਸੀਂ ਦਾਅਵੇ ਕਰਦੇ ਸੀ ਕਿ ਐਕਸਾਈਜ਼ ਤੋਂ ਇੰਨਾ ਰੈਵਨਿਊ ਇਕੱਠਾ ਹੋ ਜਾਏਗਾ, ਤੁਸੀਂ ਕਿੰਨਾ ਇਕੱਠਾ ਕੀਤਾ, ਆਪਣੇ ਦਾਅਵਿਆਂ ਤੋਂ ਬਹੁਤ ਪਿੱਛੇ ਰਹੇ ਹਾਂ। ਇਸ ਮਾਮਲੇ ਤੇ ਵਿੱਤ ਮੰਤਰੀ ਹਰਪਾਲ ਚੀਮਾ ਉਹਨੇ ਬਕਾਇਦਾ ਮੀਡੀਆ ਨੂੰ ਸੰਬੋਧਨ ਕਰਦਿਆਂ ਅੰਕੜਿਆਂ ਨਾਲ ਦੱਸਿਆ ਗੱਲ ਕਿ ਰੈਵਨਿਊ ਜਿਹੜਾ ਪਿਛਲੀ ਜੇ ਆਪਾਂ ਗੱਲ ਕਰ ਲਈਏ, ਕਹਿੰਦੇ congress ਸਰਕਾਰ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ akalidal ਭਾਜਪਾ ਦੀ ਸਰਕਾਰਾਂ ਰਹੀਆਂ ਉਹਨਾਂ ਤੋਂ ਗੱਲ ਕਰ ਲਈਏ, ਉਹਨਾਂ ਨਾਲੋਂ ਕਿਤੇ ਵਧੇਰੇ ਰੈਵਨਿਊ ਕਲੈਕਸ਼ਨ ਜਿਹੜੀ ਹੈਗੀ ਹੈ ਆਬਕਾਰੀ ਪਾਲਿਸੀ ਨਾਲ ਹੋਈ ਹੈ। ਤੇ ਹੁਣ ਜਿਹੜੀ ਨਵੀਂ ਆਬਕਾਰੀ ਪਾਲਿਸੀ ਦਾ ਅੱਜ ਐਲਾਨ ਕੀਤਾ ਗਿਆ, ਉਹਦਾ ਟਾਰਗੇਟ ਜਾਂ ਨਿਸ਼ਾਨਾ ਅੱਗੇ ਵੀ ਵਧਾ ਕੇ ਰੱਖਿਆ ਗਿਆ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਆਬਕਾਰੀ ਪਾਲਿਸੀ ਜਿਹੜੀ ਹੈਗੀ ਹੈ ਰੰਗ ਲਿਆਉਂਦੀ ਹੈ। ਹਾਲਾਂਕਿ ਦਿੱਲੀ 'ਚ ਜਿਹੜੀ ਐਕਸਾਈਜ਼ ਪਾਲਿਸੀ ਸੀ ਉਹਦੇ ਤੇ ਵਿਰੋਧੀਆਂ ਨੇ ਤਕੜੇ ਨਿਸ਼ਾਨੇ ਸਿੱਧੇ ਸੀ ਔਰ ਇਹ ਵੀ ਕਿਹਾ ਸੀ ਕਿ ਪੰਜਾਬ 'ਚ ਵੀ ਉਹੀ ਨੀਤੀ ਲਾਗੂ ਹੈ। ਪਰ ਪੰਜਾਬ 'ਚ ਅੱਜ ਵਿੱਤ ਮੰਤਰੀ ਨੇ ਬੜੇ ਦਾਅਵੇ ਨਾਲ ਇਹ ਗੱਲ ਕਹੀ ਹੈ ਕਿ ਪਿੱਛੇ ਵੀ ਸਾਡਾ ਰੈਵਨਿਊ ਵਧਿਆ ਤੇ ਆਉਣ ਵਾਲੇ ਸਮੇਂ ਦਾ ਟਾਰਗੇਟ ਤੈਅ ਕੀਤਾ ਗਿਆ, ਪਹਿਲਾਂ ਨਾਲੋਂ ਵੀ ਕਈ ਗੁਣਾ ਜਿਹੜਾ ਹੈਗਾ ਆਬਕਾਰੀ ਪਾਲਿਸੀ ਦੇ ਰੈਵਨਿਊ ਜਿਹੜਾ ਹੈਗਾ ਉਹਦੀ ਕਲੈਕਸ਼ਨ ਹੋਏਗੀ। ਜੀ,
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਭਾਖੜਾ ਨੂੰ ਲੈ ਕੇ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਨਵਾਂ ਜੀ ਇੱਕ ਸੈਕਟਰੀ ਲਗਾਇਆ ਗਿਆ, ਪਰ ਉਹ ਜਿਹੜਾ ਸੈਕਟਰੀ ਆ ਉਹ ਹਰਿਆਣੇ ਦਾ ਹੀ ਆ, ਉਹ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਸੀ ਤੇ ਉਹਦਾ ਵਾਧਾ ਕਰ ਦਿੱਤਾ ਗਿਆ ਜੀ ਹੋਰ ਕੰਮ 'ਚ।
ਪੰਜਾਬੀ 'ਚ ਨਾ ਇੱਕ ਬੜੀ ਪੁਰਾਣੀ ਕਹਾਵਤ ਆ, ਕਹਿੰਦੇ ਜੋਰਾਵਰਾਂ ਦਾ ਸੱਤੀ ਵੀ ਸੌ।
ਜੀ।
ਸੋ ਹਰਿਆਣਾ ਜੋਰਾਵਰ ਹੈ। ਕਿਉਂ ਜੋਰਾਵਰ ਹੈ? ਕਿਉਂਕਿ ਡਬਲ ਇੰਜਣ ਸਰਕਾਰ ਹੈ, ਕੇਂਦਰ ਦੇ ਵਿੱਚ ਭਾਜਪਾ ਸਰਕਾਰ, ਹਰਿਆਣਾ 'ਚ ਭਾਜਪਾ ਸਰਕਾਰ। ਭਾਜਪਾ ਵਾਲੇ ਤਾਂ ਕਹਿੰਦੇ ਹੈ ਕਿ ਡਬਲ ਇੰਜਣ ਲਿਆਓ, ਮਨ ਮਰਜ਼ੀ ਦਾ ਫਲ ਪਾਓ। ਸੋ ਹਰਿਆਣਾ ਨੂੰ ਫਲ ਮਿਲ ਗਿਆ। ਪੰਜਾਬੀਆਂ ਨੂੰ ਇਸ ਮਾਮਲੇ 'ਚ ਆਪਾਂ ਦੇਖੀਏ, ਪੰਜਾਬ ਲਗਾਤਾਰ ਕਹਿ ਰਿਹਾ ਹੈ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ 'ਚ ਪ੍ਰਬੰਧਕੀ ਮਾਮਲਿਆਂ 'ਚ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਜੀ
ਪਿਛਲੇ ਸਮੇਂ 'ਚ ਇਰੀਗੇਸ਼ਨ ਵਿੰਗ ਹੈ ਬੋਰਡ ਦਾ ਇੱਕ, ਉਹਦੇ ਚੁੱਕ ਕੇ ਆਪਣੇ ਆਪ ਹੀ ਹਰਿਆਣਾ ਨੇ ਆਪਣਾ ਜਿਹੜਾ ਇੱਕ ਅਧਿਕਾਰੀ ਲਾਤਾ। ਪੰਜਾਬ ਵਾਲਿਆਂ ਨੂੰ ਜਦੋਂ ਪਤਾ ਲੱਗਿਆ, ਪੰਜਾਬ ਵਾਲਿਆਂ ਨੇ ਰੌਲਾ ਰੱਪਾ ਪਾਇਆ ਤਾਂ ਹਰਿਆਣਾ ਨੇ ਯੂ ਟਰਨ ਲਿਆ, ਆਪਣੇ ਆਪ ਹੀ ਉਸ ਅਧਿਕਾਰੀ ਨੂੰ ਵਾਪਸ ਲੈ ਲਿਆ। ਹੁਣ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਕੋਈ ਤਕਰੀਬਨ ਵੀਹ ਸੌ ਤੇਰਾਂ ਬਾਰਾਂ ਤੋਂ ਲੈ ਕੇ ਲਗਾਤਾਰ ਇੰਨੇ ਸਾਲਾਂ ਤੋਂ ਹਰਿਆਣਾ ਦੇ ਇੱਕ ਅਧਿਕਾਰੀ ਸੈਕਟਰੀ ਦੇ ਤੌਰ ਤੇ ਲੱਗਿਆ ਹੋਇਆ। ਹੁਣ ਆਹ ਜਿਹੜੀ ਕੱਲ੍ਹ ਨੂੰ ਅਠਾਈ ਆ ਰਹੀ ਹੈ, ਅਠਾਈ ਫਰਵਰੀ, ਤਾਂ ਉਹਦੀ ਜਿਹੜੀ ਹੈਗੀ ਹੈ ਸਮਾਂ ਰੇਖਾ ਜਿਹੜੀ ਖਤਮ ਹੋ ਰਹੀ ਸੀ, ਉਹਦੀ ਜਿਹੜੀ ਮਿਆਦ ਸੀ ਕਿ ਉਹ ਖਤਮ ਹੋ ਰਹੀ ਸੀ ਅਹੁਦੇ ਦੀ, ਉਹਦੇ ਜਿਸ ਅਹੁਦੇ ਤੇ ਉਹ ਬੈਠਾ ਹੈ ਅਠਾਈ ਫਰਵਰੀ ਤੱਕ ਸੀਗਾ, ਤੇ ਅਠਾਈ ਤੋਂ ਪਹਿਲਾਂ ਹੀ ਜਿਹੜਾ ਇੱਕ ਦਿਨ ਪਹਿਲਾਂ ਹੀ ਹੁਣ ਉਹਨਾਂ ਨੂੰ ਇੱਕ ਸਾਲ ਦੀ ਐਕਸਟੈਂਸ਼ਨ ਮਿਲ ਗਈ। ਪੰਜਾਬ ਨੇ ਹਾਲਾਂਕਿ ਕਹਿੰਦੇ ਜਨਵਰੀ 'ਚ ਪੱਤਰ ਵੀ ਲਿਖਿਆ ਸੀ ਵੀ ਇਸ ਅਹੁਦੇ ਤੇ ਹੁਣ ਸਾਡਾ ਪੰਜਾਬ ਦਾ ਅਧਿਕਾਰ ਹੈ, ਸੈਕਟਰੀ ਪੰਜਾਬ ਦਾ ਲੱਗਣਾ ਚਾਹੀਦਾ। ਹਾਲਾਂਕਿ ਪੰਜਾਬ ਨੇ ਬੜੇ ਕਾਬਲ ਅਧਿਕਾਰੀ ਦਾ ਨਾਂ ਦਿੱਤਾ ਚੀਫ ਇੰਜੀਨੀਅਰ ਦਾ ਕਿ ਉਹਨਾਂ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਜਾਏ, ਪੱਤਰ ਵੀ ਲਿਖੇ ਗਏ, ਇਹਦੇ ਬਾਵਜੂਦ ਕੋਈ ਸੁਣਵਾਈ ਨਹੀਂ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੁੱਪ ਹੈ ਕਿਉਂਕਿ ਨਿਯੁਕਤੀ ਕਰਤੀ ਹੈ, ਪੁੱਛੇਗਾ ਕੌਣ? ਪੰਜਾਬੀ 'ਚ ਇੱਕ ਹੋਰ ਕਹਾਵਤ ਹੈ, ਕਹਿੰਦੇ ਕੌਣ ਰਾਣੀ ਨੂੰ ਕੌਣ ਕਹੇ ਅੱਗਾ ਟੱਕ, ਕਰਨ ਵਾਲੇ ਵੀ ਆਪ। ਜਿੱਥੇ ਡਬਲ ਇੰਜਣ ਸਰਕਾਰ ਹੋਵੇ, ਇੱਧਰਲੀ ਸਰਕਾਰ ਵਾਲੇ ਤਾਂ ਕਹਿੰਦੇ ਸਿੰਗਲ ਇੰਜਣ ਵੀ ਪਤਾ ਨਹੀਂ ਚੱਲੇਗਾ ਕਿ ਨਹੀਂ ਚੱਲੇਗਾ। ਸੋ ਬੋਰਡ ਜਿਹੜਾ ਹੈਗਾ ਕੋਈ ਸੁਣਵਾਈ ਵੀ ਨਹੀਂ ਦੇ ਰਿਹਾ। ਪੰਜਾਬ ਲਗਾਤਾਰ ਕਹਿ ਰਿਹਾ ਕਿ ਸਾਡੇ ਨਾਲ ਜ਼ਾਤੀ ਧੱਕਾ, ਪਹਿਲਾਂ ਤਾਂ ਪਾਣੀਆਂ ਦੇ ਵੰਡ ਦੇ ਮਾਮਲੇ 'ਚ, ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਿਹੜੀ ਉਹਦੇ ਅਧਿਕਾਰੀਆਂ ਦੀ ਅਹਿਮੀਅਤ ਇਸ ਕਰਕੇ ਵੀ ਹੈ ਕਿ ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਨਹਿਰਾਂ ਰਾਹੀਂ ਸਿੰਚਾਈ ਨਾਲ ਸਿੰਜਿਆ ਜਾਂਦਾ ਹੈ। ਬਿਜਲੀ ਦਾ ਤਾਂ ਸਿੱਧਾ ਸੰਬੰਧ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨਾਲ ਬਣਦਾ ਜਾ ਕੇ, ਬਹੁਤ ਵੱਡੀ ਮਾਤਰਾ ਸਾਨੂੰ ਸਪਲਾਈ ਉੱਥੋਂ ਬੋਰਡ ਤੋਂ ਉਹਦੇ ਜਿਹੜੇ ਪ੍ਰੋਜੈਕਟ ਆ ਉਹਨਾਂ ਤੋਂ ਹੁੰਦੀ ਹੈ। ਸੋ ਉਹਦੇ ਪੰਜਾਬ ਦਾ ਅਧਿਕਾਰ ਬਣਦਾ ਹੀ ਬਣਦਾ। ਪੰਜਾਬ ਲਗਾਤਾਰ ਇਹਨਾਂ ਮਾਮਲਿਆਂ ਤੇ ਰੌਲਾ ਪਾਉਂਦਾ ਰਹਿੰਦਾ ਹੈ। ਤੇ ਹੁਣ ਜਿਹੜਾ ਸਭ ਤੋਂ ਆਖਰੀ ਇਸ ਮੁੱਦੇ ਤੇ ਉਹਨਾਂ ਨੇ ਗੱਲ ਕੀਤੀ ਕਿ ਹਰਿਆਣਾ ਦਾ ਜਿਹੜਾ ਤੇਰਾਂ ਸਾਲ ਦਾ ਬੈਠਾ ਅਧਿਕਾਰੀ ਹੈ ਉਹਨੂੰ ਇੱਕ ਸਾਲ ਦੀ ਹੋਰ ਐਕਸਟੈਂਸ਼ਨ ਦੇ ਦਿੱਤੀ ਔਰ ਪੰਜਾਬ ਵਾਲਿਆਂ ਨੂੰ ਪੁੱਛਿਆ ਤੱਕ ਨਹੀਂ। ਫਿਰ ਤਾਂ ਇਹੀ ਕਿਹਾ ਜਾ ਸਕਦਾ ਕਿ ਪੰਜਾਬੀਆਂ ਨੂੰ ਧੱਕਾ ਤੇ ਹਰਿਆਣਾ ਵਾਲਿਆਂ ਨੂੰ ਗੱਫਾ। ਗੱਫਾ ਕਿਉਂ? ਕਿਉਂਕਿ ਡਬਲ ਇੰਜਣ ਦੀ ਸਰਕਾਰ ਹੈ, ਉਹ ਤਾਂ ਪੰਜਾਬ ਨੂੰ ਵੀ ਸੁਨੇਹਾ ਦਿੰਦੇ ਹੀ ਹੈ।
ਕਿ ਸਤਾਈ 'ਚ ਡਬਲ ਇੰਜਣ ਦੀ ਸਰਕਾਰ ਲਿਆਓ, ਤੁਹਾਨੂੰ ਵੀ ਸਾਰਾ ਕੁਝ ਮਾਲੋ ਮਾਲ ਕਰ ਦਿਆਂਗੇ। ਪਰ ਕਿਸੇ ਵੀ ਸੂਬੇ ਨਾਲ ਦੇਸ਼ ਦੇ ਉਨਾ ਹੀ ਬਰਾਬਰ ਦਾ ਅਧਿਕਾਰ ਆ ਸੰਵਿਧਾਨਿਕ ਤੌਰ ਤੇ। ਜੇ ਪੰਜਾਬ ਵਾਲਿਆਂ ਨੇ ਕਿਹਾ ਤਾਂ ਪੰਜਾਬ ਦੀ ਸੁਣਵਾਈ ਹੋਣੀ ਚਾਹੀਦੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪੰਜਾਬ ਦੇ ਲਈ ਬੜੀ ਅਹਿਮੀਅਤ ਰੱਖਦਾ ਹੈ ਤੇ ਜੇ ਪੰਜਾਬ ਦੇ ਅਧਿਕਾਰਾਂ ਨੂੰ ਲਗਾਤਾਰ ਇੱਦਾਂ ਖੋਰਾ ਲੱਗਦਾ ਰਿਹਾ ਤਾਂ ਪੰਜਾਬ ਨਾਲ ਇਸ ਤੋਂ ਵੱਡਾ ਅਨਿਆਂ ਜਾਂ ਬੇਇਨਸਾਫੀ ਕੋਈ ਹੋ ਨਹੀਂ ਸਕਦੀ। ਜੀ
ਜੀ। ਸੋ ਦੂਜੇ ਪਾਸੇ ਅੱਜ ਕਿਸਾਨਾਂ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਦਾ ਆ ਜਿਹੜਾ ਮੋਰਚਾ ਗੈਰ ਰਾਜਨੀਤਿਕ ਤੇ ਜਿਹੜਾ ਦੂਜੇ ਨੇ ਐਸਕੇਐਮ ਵਾਲੇ, ਉਹਨਾਂ ਦੀ ਅੱਜ ਮੀਟਿੰਗ ਹੋਈ ਹੈ ਤੇ ਹੁਣ ਵੇਖਣਾ ਹੋਏਗਾ ਮੀਟਿੰਗ ਦੇ ਵਿੱਚ ਫਿਰ ਏਕੇ ਨੂੰ ਲੈ ਕੇ ਅੱਗੇ ਕੀ ਸੁਝਾਅ ਦਿੰਦੇ ਨੇ ਜੀ ਉਹ।
ਬਿਲਕੁਲ, ਮੀਟਿੰਗ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਹਾਂ, ਸਰਵਣ ਸਿੰਘ ਪੰਧੇਰ ਜਿਹੜੇ ਕੱਦਾਵਰ ਕਿਸਾਨ ਆਗੂ ਹੈ, ਸ਼ੰਭੂ ਤੇ ਖਨੌਰੀ ਜਿਹੜੇ ਮੋਰਚੇ ਦੇ ਦੋਨੇ ਆਗੂ ਹੈ, ਉਹਨਾਂ ਆਗੂਆਂ ਵੱਲੋਂ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਿ ਕੌਮੀ ਪੱਧਰ ਤੇ ਨੁਮਾਇੰਦਗੀ ਕਰਦਾ, ਜਿਹਨੇ ਦਿੱਲੀ 'ਚ ਅੰਦੋਲਨ ਦੀ ਅਗਵਾਈ ਕੀਤੀ ਸੀ, ਚੰਡੀਗੜ੍ਹ 'ਚ ਉਹਨਾਂ ਦੀ ਮੀਟਿੰਗ ਬੜੀ ਵੱਡੀ ਇੱਕ ਅਹਿਮੀਅਤ ਰੱਖਦੀ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਸ ਵੇਲੇ ਵੀ ਉਹ ਮੀਟਿੰਗ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਜਿਹੜਾ ਬਾਹਰੋਂ ਸੁਨੇਹਾ ਆ ਰਿਹਾ ਹੈ ਇਹੀ ਹੈ ਕਿ ਏਕੇ ਵੱਲ ਗੱਲ ਲਗਾਤਾਰ ਵੱਧ ਰਹੀ ਹੈ, ਕੋਈ ਸਹਿਮਤੀ ਬਣ ਰਹੀ ਹੈ। ਮਾਮਲਿਆਂ ਦੇ ਉੱਤੇ ਮਤਭੇਦ ਹੋਣੇ ਸੁਭਾਵਿਕ ਹੈ। ਦੇਖੋ, ਜਦੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਹੁੰਦੀਆਂ ਹਨ, ਪੈਂਤੀ ਚਾਲੀ ਜਥੇਬੰਦੀ ਤੇ ਇੱਕ ਸੰਯੁਕਤ ਕਿਸਾਨ ਮੋਰਚੇ 'ਚ ਹੈ। ਫਿਰ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਇਹ ਸਾਲ ਭਰ ਤੋਂ ਇਹ ਅੰਦੋਲਨ ਚਲਾ ਰਹੇ, ਇਹਨਾਂ ਦੀਆਂ ਆਪਣੀਆਂ ਜਥੇਬੰਦੀਆਂ, ਕਿਸੇ ਨਾ ਕਿਸੇ ਮੁੱਦਿਆਂ ਤੇ ਵਖਰੇਵੇਂ ਹੋ ਸਕਦੇ ਆ। ਪਰ ਜਿਹੜਾ ਬੁਨਿਆਦੀ ਤੌਰ ਤੇ ਪ੍ਰਿੰਸੀਪਲ ਜੇ ਆਪਾਂ ਗੱਲ ਕਰੀਏ ਤਾਂ ਉਹ ਕਹਿੰਦੇ ਕਿ ਸਹਿਮਤੀ ਹੈ, ਚਾਹੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਜਿਹਨੇ ਅੰਦੋਲਨ ਚਲਾਇਆ ਉਹ ਹੋਵੇ, ਚਾਹੇ ਸੰਯੁਕਤ ਕਿਸਾਨ ਮੋਰਚਾ ਹੋਵੇ ਗੈਰ ਰਾਜਸੀ ਜਿਹਦੀ ਪੰਜਾਬ 'ਚ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਹੈ, ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਵੀ ਉਸ ਮੋਰਚੇ ਦੇ ਹਮਾਇਤੀ ਹੈ। ਸੋ ਲੱਗਦਾ ਹੈ ਕਿ ਕੋਈ ਨਾ ਕੋਈ ਉਮੀਦ ਹੈ ਕਿ ਕੋਈ ਠੋਸ ਨਤੀਜਾ ਮੀਟਿੰਗ ਤੋਂ ਸਾਹਮਣੇ ਆਏਗਾ, ਕਿਉਂਕਿ ਬਾਹਰ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਹੈ, ਹਮਾਇਤੀ ਹੈ, ਪੰਜਾਬ 'ਚ ਜਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਬੈਠੇ ਹੈ, ਸਾਰੇ ਚਾਹੁੰਦੇ ਹੈ ਕਿ ਜਦੋਂ ਮੰਗਾਂ ਇੱਕ ਹੈ, ਐਮਐਸਪੀ ਦਾ ਮੁੱਦਾ ਇੱਕ ਹੈ, ਕਰਜ਼ੇ ਦਾ ਮਾਮਲਾ ਹੈ, ਕਿਸਾਨਾਂ ਦੇ ਕੇਸਾਂ ਦਾ ਮੁੱਦਾ ਹੈ, ਬਾਰਾਂ ਤੇਰਾਂ ਮਾਮਲੇ ਵੱਖ-ਵੱਖ ਮੰਗਾਂ ਹੈਗੀਆਂ, ਉਹਨਾਂ ਸਾਰਿਆਂ ਮੰਗਾਂ ਦੇ ਉੱਤੇ ਸਹਿਮਤੀ ਹੈ ਤਾਂ ਫਿਰ ਏਕਤਾ ਵੀ ਹੋਣੀ ਚਾਹੀਦੀ ਹੈ। ਏਕਾ ਹੋ ਕੇ ਇਕੱਠੇ ਹੋ ਕੇ ਲੜਨਗੇ ਤਾਂ ਚੰਗਾ ਸੁਨੇਹਾ ਦਿੱਤਾ ਜਾ ਸਕਦਾ। ਇੱਕ ਗੱਲ ਮੈਂ ਜ਼ਰੂਰ ਇਸ ਮੁੱਦੇ ਤੇ ਕਹਿਣੀ ਚਾਹਾਂਗਾ। ਦੇਖੋ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਜਿਹੜੇ ਕਿਸਾਨ ਆਗੂ ਨੇ ਮਰਨ ਵਰਤ ਰੱਖਿਆ, ਤਰਾਨਵੇਂ ਚੁਰਾਨਵੇਂ ਪਚਾਨਵੇਂ ਦਿਨ ਹੋ ਗਏ ਉਹਨਾਂ ਦੇ ਮਰਨ ਵਰਤ ਨੂੰ, ਤੇ ਉਹਨਾਂ ਦੀ ਸਿਹਤ ਵਿਗੜੀ ਵੀ ਹੈ। ਆਪਾਂ ਡੱਲੇਵਾਲ ਸਾਹਿਬ ਦੀ ਗੱਲ ਕਰ ਰਹੇ ਹਾਂ, ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਬੁਖਾਰ ਬੁਖਾਰ ਉਤਰ ਨਹੀਂ ਰਿਹਾ, ਹਾਲਾਤ ਉਹਨਾਂ ਦੀ ਸਿਹਤ ਨਾਸਾਜ਼ ਹੈ, ਮਾੜੀ ਹੈ। ਇਸ ਸਥਿਤੀ ਦੇ ਚੱਲਦਿਆਂ ਇੱਕ ਕਿਸਾਨੀ ਦਾ ਇੱਕ ਹੀ ਹੈ ਜਿਹੜਾ ਸਹੀ ਸੇਧ ਦੇ ਸਕਦਾ। ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹਦੀ ਵੀ ਪਰਵਾਹ ਕਰਨ ਲਈ ਤਿਆਰ ਨਹੀਂ।
ਆਪਾਂ ਸਾਰਿਆਂ ਨੂੰ ਪਤਾ, ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਅਕਸਰ ਚਰਚਾ ਕਰਦੇ ਰਹਿੰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਤਾਂ ਜਦੋਂ ਗੱਲਬਾਤ ਸ਼ੁਰੂ ਹੋਈ ਕੇਂਦਰ ਦੇ ਨਾਲ, ਖਨੌਰੀ ਤੇ ਜਿਹੜਾ ਹੈਗਾ ਸ਼ੰਭੂ ਬਾਰਡਰ ਦੇ ਜਿਹੜੇ ਕਿਸਾਨ ਆਗੂ ਹੈ, ਉਸ ਵੇਲੇ ਵੀ ਸਿਹਤ ਤਾਂ ਸਹੀ ਨਹੀਂ ਸੀ, ਪਰ ਚਲੋ ਪਿਛਲੇ ਦਿਨਾਂ 'ਚ ਕੋਈ ਸੁਧਾਰ ਹੋਇਆ ਤੇ ਹੁਣ ਫੇਰ ਜਿਹੜੀ ਸਿਹਤ ਵਿਗੜੀ ਵੀ ਹੈ, ਤਾਂ ਕੇਂਦਰ ਕਿਉਂ ਮੀਟਿੰਗਾਂ ਜਿਹੜੀਆਂ ਹੈਗੀਆਂ ਲੰਬੀਆਂ ਕਰ ਰਿਹਾ, ਕਿਉਂ ਨਹੀਂ ਕਿਸਾਨਾਂ ਦਾ ਮੁੱਦਾ ਜਿਹੜਾ ਨਿਪਟਾਇਆ ਜਾ ਸਕਦਾ, ਕਿਉਂ ਲਟਕਾਏ ਜਾ ਰਹੇ ਮਾਮਲੇ? ਸੋ ਸਾਰੇ ਮਾਮਲਿਆਂ ਦੇ ਇੱਕੋ ਹੀ ਜਵਾਬ ਹੈ, ਜਿਸ ਮੀਟਿੰਗ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਸ ਮੀਟਿੰਗ 'ਚ ਉਮੀਦ ਕਰਦੇ ਹਾਂ ਕਿ ਸਹਿਮਤੀ ਬਣੇ, ਸਹਿਮਤੀ ਬਣ ਕੇ ਕੋਈ ਠੋਸ ਜਿਹੜਾ ਹੈਗਾ ਪਲੇਟਫਾਰਮ, ਕੋਈ ਪ੍ਰੋਗਰਾਮ ਦਿੱਤਾ ਜਾਵੇ ਤਾਂ ਕਿ ਕੇਂਦਰ ਦੇ ਉੱਤੇ ਇੱਕ ਦਬਾਅ ਬਣੇ। ਇਹੀ ਹਾਲ ਨਜ਼ਰ ਆਉਂਦਾ। ਹੁਣ ਜਿਹੜੇ ਡੱਲੇਵਾਲ ਸਾਹਿਬ ਦੇ ਫੋਰਮ ਤੇ ਕੰਮ ਕਰਨ ਵਾਲੇ ਆਗੂ ਹੈ, ਮੈਂ ਸੁਣ ਰਿਹਾ ਸੀ ਉਹ ਵੀ ਕਹਿ ਰਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਜਦੋਂ ਇਸ ਕਦਰ ਨਾਸਾਜ਼ ਹੈ ਤਾਂ ਕੇਂਦਰ ਕਿਉਂ ਨਹੀਂ ਮੰਗਾਂ ਮੰਨਦਾ, ਕਿਉਂ ਕੇਂਦਰ ਡਿਲੇ ਕਰ ਰਿਹਾ? ਕਿਸੇ ਸਮੁੱਚੀ ਕਿਸਾਨੀ ਲੀਡਰਸ਼ਿਪ ਨੂੰ ਅਹਿਸਾਸ ਹੈ ਕਿ ਕੇਂਦਰ ਦਾ ਵਤੀਰਾ ਸਹੀ ਨਹੀਂ ਹੈ, ਤੇ ਇਹਦਾ ਫਿਰ ਵਤੀਰੇ ਦਾ ਹੱਲ ਇੱਕੋ ਹੀ ਹੈ ਕਿ ਕਿਸਾਨ ਕਦਮ ਨਾਲ ਕਦਮ, ਕੰਧੇ ਨਾਲ ਕੰਧਾ ਮਿਲਾ ਕੇ ਚੱਲਣ, ਤਾਂ ਸ਼ਾਇਦ ਕੋਈ ਨਤੀਜੇ ਸਾਹਮਣੇ ਆ ਸਕਦੇ ਆ ਜਿੱਦਾਂ ਦਿੱਲੀ ਅੰਦੋਲਨ ਦੇ ਆਏ ਸੀ। ਜੀ
ਜੀ। ਸੋ ਕੇਂਦਰੀ ਮੰਤਰੀ ਨੇ ਜੀ ਮਨੋਹਰ ਲਾਲ ਖੱਟਰ ਤੇ ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ, ਤੇ ਉਹਨਾਂ ਵੱਲੋਂ ਹੁਣ ਜਿਹੜੇ ਮੁੰਡੇ ਡੌਂਕੀ ਲਾ ਕੇ ਅਮਰੀਕਾ ਦੇ ਵਿੱਚ ਜਾਂਦੇ ਨੇ ਤੇ ਉਹ ਵਾਪਸ ਆ ਜਾਂਦੇ ਨੇ, ਜਿਹੜੇ ਮੁੰਡੇ ਵਾਪਸ ਆਏ ਨੇ ਉਹਨਾਂ ਕਿਹਾ ਕਿ ਇਹਨਾਂ ਨਾਲ ਹਮਦਰਦੀ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਗਲਤ ਤਰੀਕੇ ਦੇ ਨਾਲ ਅਮਰੀਕਾ ਗਏ ਸੀ ਤੇ ਹਰੇਕ ਦੇਸ਼ ਦਾ ਆਪਣਾ ਇੱਕ ਵੱਖਰਾ ਰੂਲ ਹੁੰਦਾ ਜੀ।
ਦੇਖੋ, ਮਨੋਹਰ ਲਾਲ ਖੱਟਰ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਰਹੇ, ਉਸ ਵੇਲੇ ਵੀ ਕਈ ਇੱਦਾਂ ਦੇ ਕੰਟਰੋਵਰਸ਼ਲ ਬਿਆਨ ਦਿੰਦੇ ਸੀ। ਖਾਸ ਤੌਰ ਤੇ ਜਦੋਂ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਹਟੇ ਹਾਂ, ਕਿਸਾਨੀ ਅੰਦੋਲਨ ਦੇ ਚੱਲਦਿਆਂ ਸਭ ਤੋਂ ਵੱਡਾ ਜਿਹੜਾ ਵਿਵਾਦ ਆ ਖੱਟਰ ਸਾਹਿਬ ਜਦੋਂ ਸੀਐਮ ਸੀ ਹਰਿਆਣਾ ਦੇ, ਉਹਨਾਂ ਦੇ ਹੁੰਦਿਆਂ ਹੀ ਸ਼ੁਰੂ ਹੋਇਆ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਅੰਦੋਲਨ ਚੱਲ ਰਿਹਾ, ਹਾਲਾਂਕਿ ਕਿਸਾਨ ਤਾਂ ਬੜੀ ਨਿਮਰਤਾ ਨਾਲ ਕਹਿੰਦੇ ਸੀ ਕਿ ਸਾਨੂੰ ਲਾਂਘਾ ਦਿਓ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਪਰ ਇਹ ਖੱਟਰ ਸਾਹਿਬ ਹੀ ਸੀ ਜਿਨ੍ਹਾਂ ਨੇ ਸੜਕ ਤੇ ਵੱਡੀਆਂ ਵੱਡੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ।
ਜੀ। ਜੀ।
ਹੁਣ ਡੰਕੀ ਲਾ ਕੇ ਜਿਹੜਾ ਕਿਸ ਕਿਸ ਕਦਰ ਕਿਸ ਹਾਲਾਤ 'ਚ ਗਏ ਹੈ, ਮੈਂ ਖੱਟਰ ਸਾਹਿਬ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਵੀ ਡੰਕੀ ਲਾ ਕੇ ਜਾਣਾ ਵੀ ਉਦਾਂ ਦੀ ਬੁਰੀ ਆਦਤ ਹੈ ਜਾਂ ਉਦਾਂ ਦਾ ਮਾੜਾ ਕਰਮ ਹੈ ਜਿੱਦਾਂ ਨਸ਼ਾ ਹੈ। ਕੈਬਨਿਟ ਮੰਤਰੀ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਚਾਹੀਦਾ ਹੈ ਕਿ ਡੰਕੀ ਲਾ ਕੇ ਜਾਣਾ ਤਾਂ ਮਾੜੀ ਗੱਲ ਹੈ, ਪਰ ਡੰਕੀ ਦੀ ਸਥਿਤੀ ਕੌਣ ਪੈਦਾ ਕਰ ਰਿਹਾ ਹੈ? ਜਿਸ ਮੁਲਕ ਦੇ ਅੰਦਰ, ਸੂਬੇ ਦੇ ਅੰਦਰ ਲੋਕਾਂ ਨੂੰ ਰੁਜ਼ਗਾਰ ਮਿਲੇ ਤਾਂ ਕੌਣ ਆਪਣੀ ਜਾਨ ਤਲੀ ਤੇ ਰੱਖ ਕੇ ਜਿਹੜਾ ਪਨਾਮਾ ਦੇ ਜੰਗਲਾਂ 'ਚ, ਦਰਿਆਵਾਂ ਦੀ ਲੰਘ ਕੇ ਅਮਰੀਕਾ ਪਹੁੰਚੇਗਾ? ਸੋ ਨਿਰਾਪੁਰਾ ਨੌਜਵਾਨਾਂ ਨੂੰ ਕੋਸਣਾ, ਪਤਾ ਨਹੀਂ ਕਿਹੋ ਜਿਹੇ ਹਾਲਾਤ 'ਚ ਜਾਂਦੇ ਆ, ਕਿੰਨੇ ਘਰ ਬਰਬਾਦ ਹੋ ਗਏ ਇਸ ਸਥਿਤੀ ਦੇ ਨਾਲ। ਇਕੱਲਾ ਕੋਸਣਾ ਆਪਣੇ ਆਪ 'ਚ ਕਾਫੀ ਨਹੀਂ, ਸਰਕਾਰਾਂ ਨੂੰ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨਾ ਚਾਹੀਦਾ ਕਿ ਆਖਰ ਡੰਕੀ ਦੀ ਨੌਬਤ ਆਈ ਤਾਂ ਆਈ ਕਿਉਂ? ਇਹ ਸਵਾਲ ਅਸੀਂ ਸਾਡੇ ਜਿਹੜੇ ਗਏ ਆ ਜਵਾਨ ਉਹਨਾਂ ਤੇ ਕਿਉਂ ਖੜਾ ਕਰਦੇ ਹਾਂ, ਅਸੀਂ ਸਵਾਲ ਆਪਣੇ ਆਪ ਤੇ ਕਿਉਂ ਨਹੀਂ ਉਠਾਉਂਦੇ? ਜੀ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ akalidal ਦੀ ਵੀ ਅੱਜ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਦੇ ਵਿੱਚ ਵੀ ਕਈ ਅਹਿਮ ਫੈਸਲੇ ਲਏ ਜਾ ਸਕਦੇ ਨੇ ਜੀ।
ਸ਼੍ਰੋਮਣੀ akalidal ਦੇ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੈ। ਬੜੇ ਨਜ਼ਦੀਕ ਤੋਂ ਉਸ ਬੋਰਡ ਦੀ ਮੀਟਿੰਗ ਨੂੰ ਦੇਖਿਆ ਜਾ ਰਿਹਾ ਹੈ। ਇਸ ਕਰਕੇ ਵੀ ਦੇਖਿਆ ਜਾ ਰਿਹਾ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ, ਜਦੋਂ ਤੋਂ ਦੋ ਦਸੰਬਰ ਤੋਂ ਗੱਲ ਸ਼ੁਰੂ ਹੋਈ ਹੈ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਸੁਣਾਏ ਗਏ ਸਿੰਘ ਸਾਹਿਬਾਨ ਵੱਲੋਂ, ਉਹਨਾਂ ਦਿਨਾਂ ਤੋਂ ਲੈ ਕੇ ਲਗਾਤਾਰ akalidal ਦੀ ਲੀਡਰਸ਼ਿਪ ਦੇ ਅੰਦਰ ਤੇ ਬਾਹਰ ਘਮਸਾਨ ਹੀ ਤੁਰਿਆ ਆ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਜੇ ਤੱਕ ਅਸਤੀਫਾ ਦੇ ਕੇ ਘਰ ਬੈਠੇ। ਆਪਾਂ ਉਹਨਾਂ ਮੁੱਦਿਆਂ ਤੇ ਹਰ ਰੋਜ਼ ਗੱਲ ਕਰਦੇ ਹਾਂ। ਹਰ ਰੋਜ਼ akalidal ਦੀ ਲੀਡਰਸ਼ਿਪ ਜਾ ਕੇ ਉਹਨਾਂ ਨੂੰ ਬੇਨਤੀਆਂ ਕਰਦੀ ਹੈ ਕਿ ਜੀ ਤੁਸੀਂ ਵਾਪਸ ਆ ਜਾਓ। ਸੱਤ ਮੈਂਬਰੀ ਕਮੇਟੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਪ੍ਰਧਾਨਗੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਆ ਗਿਆਨੀ ਰਘਬੀਰ ਸਿੰਘ, ਉਹਨਾਂ ਵੱਲੋਂ ਪਿਛਲੇ ਦਿਨਾਂ 'ਚ ਕਦੇ ਵੀ ਜਦੋਂ ਮੌਕਾ ਮਿਲਦਾ ਲਗਾਤਾਰ ਇਹ ਗੱਲ ਕਹੀ ਜਾਂਦੀ ਹੈ ਕਿ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੋਣੀ ਚਾਹੀਦੀ ਹੈ akalidal ਦੀ ਮੈਂਬਰਸ਼ਿਪ ਦੀ ਭਰਤੀ ਲਈ। ਦੂਜੇ ਪਾਸੇ akalidal ਦਾ ਇਹ ਸੁਨੇਹਾ ਦੇ ਰਿਹਾ ਕਿ ਅਸੀਂ ਤਾਂ ਮੈਂਬਰਸ਼ਿਪ ਭਰਤੀ ਕਰ ਲਈ। ਇਹੋ ਜਿਹੀਆਂ ਪ੍ਰਸਥਿਤੀਆਂ ਦੇ ਚੱਲਦਿਆਂ ਜਿਹੜੀ ਪਾਰਲੀਮੈਂਟ ਬੋਰਡ ਦੀ ਮੀਟਿੰਗ ਹੈ ਉਹ ਬੜੀ ਅਹਿਮੀਅਤ ਰੱਖਦੀ ਹੈ ਤੇ ਨਾਲ ਹੀ ਹੈ ਕਿ ਪਹਿਲਾਂ ਜਿਹੜਾ ਐਲਾਨ ਕੀਤਾ ਗਿਆ ਸੀ akalidal ਵੱਲੋਂ ਕਿ ਮਾਰਚ ਦੇ ਵਿੱਚ ਜਿਹੜਾ ਹੈਗਾ ਸ਼੍ਰੋਮਣੀ akalidal ਦੇ ਪ੍ਰਧਾਨ ਦੀ ਚੋਣ ਕੀਤੀ ਜਾਏਗੀ, ਹੋ ਸਕਦਾ ਕਿ ਅੱਜ ਦੇ ਬੋਰਡ 'ਚ ਉਸ ਬਾਰੇ ਵੀ ਕੋਈ ਅਹਿਮ ਫੈਸਲਾ ਲਿਆ ਜਾਵੇ।
ਜੀ ਜੀ
ਉਹਨਾਂ ਫੈਸਲਿਆਂ ਦੇ ਉੱਤੇ ਆਪਣਾ ਇੰਤਜ਼ਾਰ ਜਾਂ ਨਜ਼ਰਾਂ ਬਣੀਆਂ ਰਹਿਣਗੀਆਂ।
ਜੀ। ਸੋ ਅੱਜ ਦੇ ਪ੍ਰੋਗਰਾਮ ਵਿੱਚ ਇੰਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।